ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜਿਊਲਰ ਭਾਦਸੋਂ ਤੋਂ। ਰਣਜੀਤ ਜਿਊਲਰ ਦੀ YouTube video ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਸੋ ਦਰਸ਼ਕੋ, ਅੱਜ ਤੁਹਾਡੇ ਨਾਲ ਜੋ ਆਪਾਂ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਸ਼ਾਇਦ ਤੁਸੀਂ ਸਾਡੇ ਪੇਜ ਉੱਪਰ, ਸਾਡੇ ਜੋ YouTube channel ਉੱਪਰ ਵੀ ਪਹਿਲੀ ਵਾਰ ਦੇਖਣੀ ਹੋਵੇ, ਕਿਉਂਕਿ ਇਹ ਵਾਲਾ ਡਿਜ਼ਾਈਨ ਆਪਾਂ ਲੇਟੈਸਟ ਫਿਲਹਾਲ ਵੈਡਿੰਗ ਸੀਜ਼ਨ ਦੇ ਲਈ ਫਸਟ ਆਪਣੇ ਪੇਜ ਦੇ ਉੱਪਰ ਹੀ ਤੁਹਾਡੇ ਲਈ ਆਪਾਂ ਬਣਾਇਆ ਹੈ। ਸੋ ਦਰਸ਼ਕਾਂ ਨੂੰ ਜ਼ਰੂਰੀ ਆਪਾਂ ਜੋ ਅੱਜ ਡਿਜ਼ਾਈਨ ਦੇ ਬਾਰੇ ਦੱਸਣਾ ਹੈ, ਉਹ ਇਸ ਦੇ ਵਿੱਚ ਪ੍ਰੋਪਰ ਤੌਰ ਤੇ ਦਿਖਾਵਾਂਗੇ ਔਰ ਸਾਰਾ ਹੀ ਜਾਣੂ ਕਰਵਾਵਾਂਗੇ। ਸੋ ਦਰਸ਼ਕਾਂ ਨੂੰ ਅੱਜ ਦੀ ਵੀਡੀਓ ਜੋ ਰਾਣੀ ਹਾਰ ਦੇ ਰਿਲੇਟਡ ਆਪਾਂ ਬਣਾਈ ਹੈ ਜੀ, ਜੋ ਕਿ ਆਪਣਾ ਰਾਣੀ ਹਾਰ ਤੁਹਾਨੂੰ ਪੂਰੇ ਪੰਜਾਬ ਭਰ ਦੇ ਵਿੱਚ ਰਣਜੀਤ ਜਿਊਲਰ ਵਾਲਿਆਂ ਦਾ ਤੁਸੀਂ ਹੀ ਪ੍ਰਸਿੱਧ ਕੀਤਾ ਹੈ। ਸੋ ਆਓ ਦਰਸ਼ਕੋ, ਇੱਕ ਝਾਤ ਤੁਹਾਨੂੰ ਸਾਡੇ ਰਾਣੀ ਹਾਰ ਐਂਟੀਕ ਡਿਜ਼ਾਈਨ ਦੇ ਉੱਪਰ ਕਰਵਾਉਣ ਜਾ ਰਹੇ ਹਾਂ ਜੀ, ਔਰ ਤੁਸੀਂ ਦੇਖ ਕੇ ਦੱਸਣਾ ਜੀ, ਇਸ ਦਾ ਡਿਜ਼ਾਈਨ ਵਾਕਿਆ ਹੀ ਵਧੀਆ ਔਰ ਬਾਖੂਬੀ ਦੇ ਨਾਲ ਅਸੀਂ ਆਪਣੀ ਮਿਹਨਤ ਨੂੰ ਪੂਰਾ ਕੀਤਾ ਹੈ। ਬਾਕੀ ਤੁਸੀਂ ਇਸ ਦੀ ਡਿਜ਼ਾਈਨਿੰਗ ਨੂੰ ਪਿਆਰ ਸਾਨੂੰ ਪੂਰਨ ਆਸ ਹੈ ਜ਼ਰੂਰ ਦਵੋਗੇ। ਸੋ ਇਹ ਵਾਲਾ ਡਿਜ਼ਾਈਨ ਜੋ ਕਿ ਬਣ ਕੇ ਰੈਡੀ ਹੋਇਆ ਜੀ, ਜਿਸ ਨੂੰ ਤੁਸੀਂ ਦੇਖ ਰਹੇ ਹੋ ਜੀ, ਇਹ ਵਾਲਾ ਰੂਬੀ ਔਰ ਬੋਟਲ ਗ੍ਰੀਨ ਕਲਰ ਕੰਬੀਨੇਸ਼ਨ ਦੇ ਵਿੱਚ ਸਾਡੇ ਕਸਟਮਰ ਨੇ ਜੀ USA ਤੋਂ, ਉਹਨਾਂ ਨੇ ਸਾਡੇ ਤੋਂ ਸਾਡੀ ਹੀ ਪਸੰਦ ਦਾ ਡਿਜ਼ਾਈਨ ਕਹਿ ਕੇ ਬਣਵਾਇਆ ਹੈ। ਬਾਕੀ ਉਹਨਾਂ ਨੇ weight ਦਾ ਆਈਡੀਆ ਜ਼ਰੂਰ ਦਿੱਤਾ ਸੀ ਔਰ ਕਹਿੰਦੇ ਸੀ ਵੀ ਤੁਸੀਂ ਆਪਣੇ ਵੱਲੋਂ ਕੁਝ ਵੱਖਰਾ ਕਨਸੈਪਟ ਬਣਾ ਕੇ ਦਿਓ, ਜੋ ਕਿ ਤੁਸੀਂ ਦੇਖ ਕੇ ਬੜੇ ਹੀ ਪਸੰਦ ਕਰੋਗੇ। ਸੋ ਜੋ ਇਸ ਰਾਣੀ ਹਾਰ ਦੇ ਅਗਰ ਆਪਾਂ weight ਦੀ ਦਰਸ਼ਕੋ ਗੱਲ ਕੀਤੀ ਜਾਵੇ, ਇਹ ਵਾਲਾ weight ਤੁਸੀਂ ਆਈਡੀਆ ਲਾਉਂਦੇ ਹੋਵੋਗੇ ਕਿ 15 ਤੋਂ 16 ਤੋਲੇ ਦੇ ਵਿੱਚ ਬਣਿਆ ਹੋਵੇਗਾ, ਪਰ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ ਜੀ, ਇਹ ਵਾਲਾ ਸੈੱਟ ਤੁਹਾਨੂੰ ਬੜਾ ਹੀ ਹੈਰਾਨ ਕਰਨ ਵਾਲੀ ਗੱਲ ਹੋ ਜਾਣੀ ਹੈ। ਸੋ ਦਰਸ਼ਕੋ, ਇਸ ਸੈੱਟ ਦੇ ਅਸਲ weight ਦੀ ਗੱਲ ਕੀਤੀ ਜਾਵੇ ਤਾਂ ਓਨਲੀ ਔਨ 88 ਗ੍ਰਾਮ 750 ਮਿਲੀਗ੍ਰਾਮ ਦੇ ਵਿੱਚ ਇਹ ਵਾਲਾ ਆਲ ਸਟੋਨ ਮੋਤੀ ਲੈਸ ਕਰਕੇ ਤੁਹਾਡੇ ਨੂੰ ਮਿਲਣ ਵਾਲਾ ਹੈ ਜੀ। ਸੋ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਜੀ, ਤੁਸੀਂ ਇਦਾਂ ਦਾ ਕੋਈ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਇਹ ਸੈੱਟ ਨੂੰ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਸ ਦੇ ਨਾਲ ਤੁਸੀਂ ਟਿੱਕਾ, ਪਾਸਾ ਕੁਝ ਵੀ ਐਡ ਕਰਵਾਉਣਾ ਹੈ, ਅਸੀਂ ਤੁਹਾਨੂੰ ਪ੍ਰੋਪਰ ਤੌਰ ਤੇ ਇਸ ਦਾ ਡਿਜ਼ਾਈਨ ਕਰਕੇ ਦਵਾਂਗੇ। ਸੋ ਦਰਸ਼ਕੋ, ਤੁਸੀਂ ਇਸ ਦੇ ਏਅਰਿੰਗ ਨੂੰ ਇੱਕ ਵਾਰ ਧਿਆਨ ਦੇ ਨਾਲ ਦੇਖਣਾ ਜੀ, ਕਿੰਨੇ ਸੋਹਣੇ ਔਰ ਕਿੰਨਾ ਬਰੋਡ ਦੇ ਵਿੱਚ। ਜਿਹੜੀਆਂ ਭੈਣਾਂ ਸਾਡੀਆਂ ਵੱਡੇ ਏਅਰਿੰਗ ਦੀਆਂ ਸ਼ੌਕੀਨ ਨੇ, ਉਹਨਾਂ ਲਈ ਇਹ ਵਾਲਾ ਡਿਜ਼ਾਈਨ ਬੜਾ ਹੀ ਪਸੰਦ ਆਏਗਾ ਔਰ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਜੀ ਇਹ ਵਾਲਾ ਡਿਜ਼ਾਈਨ, ਜੋ ਕਿ 88 ਗ੍ਰਾਮ 750 ਮਿਲੀ weight ਦੇ ਵਿੱਚ ਸਾਡੇ ਕੋਲ ਬਣ ਕੇ ਰੈਡੀ ਹੋਇਆ ਹੈ ਜੀ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ ਜੀ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਦਰਸ਼ਕੋ, ਜਲਦੀ ਤੋਂ ਪਹਿਲਾਂ ਸਾਡੇ ਨਾਲ ਕੰਟੈਕਟ ਕਰ ਲਓ। ਔਰ ਇਸ ਡਿਜ਼ਾਈਨ ਦੇ ਵਿੱਚ ਤੁਸੀਂ ਕੁਝ ਵੀ ਮੋਡੀਫਿਕੇਸ਼ਨ ਕਰਵਾਉਣੀ ਹੈ ਤਾਂ ਸਾਡੇ ਨਾਲ ਜਰੂਰ ਸੰਪਰਕ ਕਰ ਸਕਦੇ ਨੇ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਰਣਜੀਤ ਜੁਐਲਰ ਵਾਲਿਆਂ ਦਾ YouTube page ਅੱਜ ਤੋਂ ਹੀ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਮੇਂ ਸਿਰ ਪਹੁੰਚ ਸਕੇ। ਰਣਜੀਤ ਜੁਐਲਰ ਦੀ ਸਮੁੱਚੀ ਟੀਮ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਜਲਦ ਹੀ ਤੁਹਾਡੇ ਨਾਲ ਇਦਾਂ ਦੀ ਨਵੀਂ ਡਿਜ਼ਾਈਨਿੰਗ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ।